ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਜੋ ਬਈ, ਆਪਾਂ ਤੁਹਾਨੂੰ ਕਰਾਉਣੇ ਆ ਪੁੰਨੂ ਵਾਲੀ ਨਸਲ ਚੋਂ ਕਬੂਤਰੀ ਆ ਬਾਈ, ਹਰੀਆਂ ਅੱਖਾਂ ਦੀ। ਇਹ ਬਾਈ ਵਿੱਕੀ ਕੋਲੇ। ਕੀ ਹਾਲ ਆ ਵਿੱਕੀ ਬਾਈ?
ਕੀ ਹਾਲ ਆ ਵੀਰੇ?
ਹੋਰ ਕਹਿ ਮੈਂ ਤਾਂ ਭਰਾ?
ਠੀਕ ਹੈ, ਠੀਕ ਹੈ ਬਾਈ, ਵਧੀਆ, ਤੂੰ ਦੱਸ।
ਤੇ ਆਹ ਬਾਈ ਕਬੂਤਰੀ।
ਤੇ ਕਬੂਤਰੀ ਆਪਣੀ ਵੱਡੀ ਕਬੂਤਰੀ ਆ ਇਹ।
ਅੱਛਾ ਵੀਰੇ।
ਪੂਰੇ ਚੰਗੇ ਬੱਚੇ ਉੱਡਦੇ ਆ ਇਹਦੇ।
ਸਹੀ ਆ ਭਰਾ।
ਆੜਾ ਇੱਥੇ ਅੱਡਾ ਹੀ ਪਿਛਲੀ ਵਾਰ ਵਕਤ ਗੜਾ ਨਾ ਆਪਾਂ MP2 ਵੀ ਮਿਲਾ ਉੱਥੇ ਸੀਗਾ, ਉਹ ਇਹਦਾ ਹੀ ਸੀਗਾ, ਆ ਕਬੂਤਰੀ ਦਾ ਸੀ ਬੱਚਾ ਉਹ।
ਹਾਂ ਹਾਂ ਬਾਈ। ਹਾਂ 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 ਹਾਂ।
ਹਰੀਆਂ ਅੱਖਾਂ ਵਾਲਾ ਬੱਚੇ ਛੱਡਿਆ ਸੀਗਾ।
ਵਾਹ ਬਈ ਵਾਹ। ਅੱਛਾ ਜੀ।
ਹਾਂ, 14 ਖੰਭੀ ਆ ਬਾਕੀ ਆਪੇ।
ਅੱਛਾ ਜੀ।
1, 2, 3, 4, 5, 6, 7, 8, 9, 10, 11, 12, 13, ਆ ਇੱਕ ਇੱਧਰ 14।
14।
14 ਖੰਭੀ।
14 ਵਾਰੀ ਆ। ਇਹ ਆ ਬਾਈ ਪੁੰਨੂ ਵਾਲੇ ਕਬੂਤਰਾਂ ਚੋਂ। ਸੋਹਣੀ ਬਹੁਤ ਆ ਯਾਰ ਕਬੂਤਰੀ। ਆ ਮਿੱਤਰੋ, ਹਰੀਆਂ ਅੱਖਾਂ ਦੇ ਉਸਤਾਦ ਪੁੰਨੂ ਵਾਲੇ। ਤੇ ਕਬੂਤਰ ਕਿਹੜਾ ਲਾਇਆ ਤੇ ਨਾ ਬਾਈ? ਆਹ ਕਬੂਤਰ ਲੱਗਿਆ ਵਾ ਬਾਈ, ਇਹ ਗੁਰਦੇਵ ਵਾਲੇ ਕਬੂਤਰਾਂ ਚੋਂ ਬਾਈ, ਉਸਤਾਦ ਲੈਜੈਂਡ। ਤੇ ਆਹ ਕਬੂਤਰੀ ਆ। ਇਹਨਾਂ ਦਾ ਬੱਚਾ ਬਹੁਤ ਭੈੜਾ ਉੱਡਿਆ ਬਾਈ ਬਾਜੀ ਤੇ, ਨੱਚਦਾ ਹੀ ਫਿਰਦਾ ਸੀ। ਦੂਜੇ ਦਿਨ ਵੀ 11 ਵਜੇ ਬੈਠਾ, ਟਾਂਗੀ ਚੜਿਆ, ਜਿੱਤ ਕੇ। ਇਹ ਆ ਭਰਾ ਦੀ ਜੋੜੀ। ਦੱਸੋ ਮਿੱਤਰੋ, ਜਾਨਵਰ ਕਿਵੇਂ ਲੱਗਿਆ, ਕਬੂਤਰੀ ਕਿਵੇਂ ਲੱਗੀ ਤੇ ਕਬੂਤਰ ਕਿਵੇਂ ਲੱਗਿਆ?